ਜ਼ਿਲ੍ਹਾ ਗੁਰਦਾਸਪੁਰ ਦੇ ਥਾਣਾ ਭੈਣੀ ਮੀਆਂ ਖਾਂ ਦੇ ਅਧੀਨ ਆਉਂਦੇ ਪਿੰਡ ਮੋਜਪੁਰ ਦੇ ਬਿਆਸ ਦਰਿਆ ਕਿਨਾਰੇ ਤੋਂ ਪੰਜਾਬ ਪੁਲਿਸ ਨੇ ਛਾਪਾ ਮਾਰ ਕੇ ਪੰਤਾਲੀ ਸੌ ਕਿਲੋਗ੍ਰਾਮ ਲਾਹਣ ਅਤੇ ਡੇਢ ਲੱਖ ਐਮ ਐਲ ਦੇਸੀ ਸ਼ਰਾਬ ਬਰਾਮਦ ਕੀਤੀ। ਇਸ ਸੰਬੰਧੀ ਹਲਕਾ ਇੰਚਾਰਜ ਡੀਸੀਪੀ ਰਾਜਬੀਰ ਸਿੰਘ ਨੇ ਦੱਸਿਆ ਕਿ ਚੋਣ ਕਮਿਸ਼ਨਰ ਪੰਜਾਬ, ਡੀਜੀਪੀ ਪੰਜਾਬ ਅਤੇ ਐਸਐਸਪੀ ਗੁਰਦਾਸਪੁਰ ਦੀ ਹਿਦਾਇਤ ਉੱਤੇ ਪੁਲਿਸ ਵੱਲੋਂ ਦੇਸੀ ਸ਼ਰਾਬ ਦੇ ਧੰਦੇ ਨੂੰ ਠੱਪ ਕਰਨ ਲਈ ਵੱਖ-ਵੱਖ ਪਿੰਡਾਂ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ। ਜ਼ਿਲ੍ਹਾ ਗੁਰਦਾਸਪੁਰ ਤੋਂ ਪੱਤਰਕਾਰ ਜਤਿੰਦਰ ਸੋਢੀ ਤੇ ਭਾਰਤ ਭੂਸ਼ਣ ਦੀ ਖਾਸ ਰਿਪੋਰਟ।
ਹਾਂਜੀ ਸਰ, ਅੱਜ ਭਾਰੀ ਪੁਲਿਸ ਫਲ ਬਲ ਦੇ ਨਾਲ ਜਿਹੜਾ ਮੋਜਪੁਰ ਦੇ ਵਿੱਚ ਰੇਡ ਕੀਤੀ ਗਈ ਹੈ, ਕਿੰਨੀ ਕੁ ਜਿਹੜੀ ਇਹ ਸ਼ਰਾਬ ਬਰਾਮਦ ਹੋਈ ਹੈ ਅੱਜ?
ਹਾਂਜੀ, ਸਾਡੇ ਅ, ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਜਿਹੜੀਆਂ ਵਾ ਸਖਤ ਹਦਾਇਤਾਂ ਤੇ ਸਾਡੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਐਸਐਸਪੀ ਸਾਹਿਬ ਗੁਰਦਾਸਪੁਰ ਦੇ ਅੱਜ ਜਿਹੜਾ ਵਾ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜਿਹੜਾ ਵਾ ਸਾਰੇ ਥਾਣਿਆਂ ਦੇ ਵਿੱਚ ਜਿਹੜਾ ਵਾ ਉਹ ਸਵੇਰੇ ਛੇ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਜਿਹੜਾ ਵਾ ਨਸ਼ਿਆਂ ਦੇ ਖਿਲਾਫ, ਸ਼ਰਾਬ ਦੇ ਖਿਲਾਫ ਜਿਹੜਾ ਵਾ ਕੈਸੋ ਰੇਡ ਕੀਤੇ ਗਏ ਆ, ਜਿਹੜੀ ਜਿਹੜੀ ਗੁਰਦਾਸਪੁਰ ਜ਼ਿਲ੍ਹੇ ਨੂੰ ਜਿਹੜੀ ਆ ਉਹ ਭਾਰੀ ਸਫਲਤਾ ਜਿਹੜੀ ਆ ਇਹਦੇ ਸਬੰਧ ਦੇ ਵਿੱਚ ਜਿਹੜਾ ਕੈਸੋ ਰੇਡ ਕੀਤਾ ਗਿਆ ਮਿਲੀ ਆ, ਜਿਹਦਾ ਵੇਰਵਾ ਜਿਹੜਾ ਵਾ ਇਸ ਪ੍ਰਕਾਰ ਆ। ਥਾਣਾ ਭੈਣੀ ਮੀਆਂ ਖਾਂ ਵਿਖੇ ਜਿਹੜਾ ਮੌਜਪੁਰ ਦਾ ਏਰੀਆ ਵਾ ਦਰਿਆ ਦੇ ਕੰਢੇ ਦੇ ਉੱਤੇ, ਉੱਥੇ ਜਿਹੜਾ ਵਾ ਐਕਸਾਈਜ਼ ਸਟਾਫ ਦੇ ਨਾਲ ਪੁਲਿਸ ਦੇ ਨਾਲ ਜਿਹੜਾ ਸਾਂਝਾ ਰੇਡ ਕੀਤਾ ਗਿਆ, ਜਿਹਦੇ ਸਬੰਧ ਦੇ ਵਿੱਚ ਜਿਹੜਾ ਵਾ ਮੈਂ ਪੰਤਾਲੀ ਸੌ ਕਿਲੋ ਲਾਹਣ, ਪੰਦਰਾਂ ਤਰਪਾਲਾਂ, ਹਰੇਕ ਦੇ ਵਿੱਚ ਤਿੰਨ ਸੌ ਕਿਲੋ ਲਾਹਣ, ਪੰਤਾਲੀ ਸੌ ਕਿਲੋ ਲਾਹਣ ਬਰਾਮਦ ਹੋਈ ਆ ਅਤੇ ਇੱਕ ਲੱਖ ਪੰਜਾਹ ਹਜ਼ਾਰ ਐਮ ਐਲ ਜਿਹੜੀ ਆ ਨਜਾਇਜ਼ ਸ਼ਰਾਬ ਜਿਹੜੀ ਆ ਉੱਥੋਂ ਬਰਾਮਦ ਹੋਈ ਆ। ਇਸੇ ਤਰ੍ਹਾਂ ਥਾਣਾ ਪੁਰਾਣਾ ਸ਼ਾਲਾ ਦੇ ਵਿੱਚ ਜਿਹੜਾ ਕੈਸੋ ਰੇਡ ਦੇ ਦੌਰਾਨ ਜਿਹੜਾ ਇੱਕ ਮੁਕੱਦਮਾ ਦਰਜ ਕੀਤਾ ਗਿਆ, ਜਿਹਦੇ ਵਿੱਚ ਸਤਾਹਠ ਸੌ ਪੰਜਾਹ ਐਮ ਐਲ ਸ਼ਰਾਬ ਨਜਾਇਜ਼ ਬਰਾਮਦ ਹੋਈ ਆ ਤੇ ਦੀਨਾਨਗਰ ਥਾਣੇ ਦੇ ਵਿੱਚ ਜਿਹੜੀ ਆ ਇੱਕ ਪਰਚਾ ਦਰਜ ਕੀਤਾ ਗਿਆ, ਜਿਸ 'ਚ ਛੱਬੀ ਹਜ਼ਾਰ ਦੋ ਸੌ ਪੰਜਾਹ ਐਮ ਐਲ ਸ਼ਰਾਬ ਨਜਾਇਜ਼ ਬਰਾਮਦ ਹੋਈ ਆ ਤੇ ਇੱਕ ਕਲਾਨੌਰ ਥਾਣੇ ਦੇ ਵਿੱਚ ਇੱਕ ਮੁਕੱਦਮਾ ਦਰਜ ਕੀਤਾ ਗਿਆ, ਜਿਸ 'ਚ ਪਝੱਤਰ ਸੌ ਐਮ ਐਲ ਸ਼ਰਾਬ ਨਜਾਇਜ਼ ਤੇ ਥਾਣਾ ਬਹਿਰਾਮਪੁਰ ਵਿੱਚ ਇੱਕ ਮੁਕੱਦਮਾ ਦਰਜ ਕੀਤਾ ਗਿਆ, ਜਿਸ 'ਚ ਪਝੱਤਰ ਸੌ ਐਮ ਐਲ ਸ਼ਰਾਬ ਨਜਾਇਜ਼ ਤੇ ਥਾਣਾ ਘੁੰਮਣ ਕਲਾਂ ਵਿੱਚ ਦੋ ਐਫ ਆਈ ਆਰਾਂ ਜਿਹੜੀਆਂ ਵਾ ਸ਼ਰਾਬ ਦੀਆਂ ਦਰਜ ਕੀਤੀਆਂ ਗਈਆਂ ਵਾ, ਜਿਸ 'ਚ ਟੋਟਲ ਚੌਦਾਂ ਹਜ਼ਾਰ ਦੋ ਸੌ ਪੰਜਾਹ ਐਮ ਐਲ ਸ਼ਰਾਬ ਨਜਾਇਜ਼ ਬਰਾਮਦ ਹੋਈ ਆ। ਅਤੇ ਅਤੇ ਤਿੱਬੜ ਥਾਣੇ ਦੇ ਵਿੱਚ ਵੀ ਜਿਹੜਾ ਵਾ ਇਹ ਇੱਕ ਸੌ ਉਣਾਹਠ ਜਿਹੜੀਆਂ ਇੰਟੌਕਸੀਕੈਂਟ ਨਸ਼ੇ ਵਾਲੀਆਂ ਗੋਲੀਆਂ ਮਿਲੀਆਂ ਵਾ, ਜਿਹਦੇ ਸਬੰਧ ਦੇ ਵਿੱਚ ਇੱਕ ਮੁਕੱਦਮਾ ਦਰਜ ਕੀਤਾ ਗਿਆ ਵਾ। ਇਸ ਤਰ੍ਹਾਂ ਜਿਹੜਾ ਵਾ ਸਾਰੇ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਅੱਜ ਮਿਤੀ ਬਾਰਾਂ ਪੰਜ ਚੌਵੀ ਨੂੰ ਕੈਸੋ ਰੇਡ ਦੌਰਾਨ ਜਿਹੜੀ ਆ ਟੋਟਲ ਜਿਹੜੀ ਆ ਪੰਜ ਲੱਖ ਟੋਟਲ ਜਿਹੜੀ ਆ ਦੋ ਲੱਖ ਬੱਤੀ ਸੌ ਪੰਜਾਹ ਐਮ ਐਲ ਜਿਹੜੀ ਆ ਸ਼ਰਾਬ ਨਜਾਇਜ਼ ਮਿਲੀ ਆ ਅਤੇ ਪੰਤਾਲੀ ਸੌ ਕਿਲੋ ਟੋਟਲ ਜਿਹੜੀ ਆ ਲਾਹਣ ਬਰਾਮਦ ਹੋਈ ਆ ਤੇ ਇੱਕ ਸੌ ਉਣਾਹਠ ਜਿਹੜੀਆਂ ਵਾ ਨਸ਼ੇ ਵਾਲੀਆਂ ਟੇਬਲੇਟ ਮਿਲੀਆਂ ਵਾ, ਜਿਹੜੀ ਇੱਕ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਬਹੁਤ ਹੀ ਵਧੀਆ ਜਿਹੜੀ ਸਫਲਤਾ ਤੇ ਉਪਲਬਧੀ ਵਾਲੀ ਗੱਲ ਆ।
ਇਹ ਜਿਹੜੇ ਮੋਜਪੁਰ ਦੇ ਵਿੱਚ ਕਿਹੜੇ ਕਿਹੜੇ ਵਿਅਕਤੀਆਂ ਅਨੁਸਾਰ ਜਿਹੜਾ ਅ, ਪਰਚਾ ਦਰਜ ਕੀਤਾ ਗਿਆ ਆ?
ਹਾਂਜੀ, ਇਹ ਜੇ ਹਾਲ ਦੀ ਘੜੀ ਜਿਹੜਾ ਦਰਿਆ ਦੇ ਜਿਹੜੇ ਪਰਲੇ ਬੰਨੇ ਜਿਹੜੇ ਰੇਡ ਕੀਤੇ ਗਏ ਆ, ਉਹ ਤਰਪਾਲਾਂ ਜ਼ਮੀਨ ਦੇ ਵਿੱਚ ਨੱਪੀਆਂ ਮਿਲੀਆਂ ਵਾ। ਇਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਟਰੇਸ ਕਰਕੇ ਜਿਹੜਾ ਵਾ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ।
ਇਹ।
ਤੇ ਚੋਣ ਕਮਿਸ਼ਨ ਦੀਆਂ ਕੀ ਹਦਾਇਤਾਂ ਨੇ, ਜਿਹੜਾ ਕਿ ਹੁਣ ਲਗਾਤਾਰ ਚੋਣ ਮੈਦਾਨ ਜਿਹੜਾ ਭਖਿਆ ਹੋਇਆ, ਉਹ ਉਸ ਵਾਸਤੇ ਪੁਲਿਸ ਦੀਆਂ ਕੀ ਤਿਆਰੀਆਂ ਨੇ?
ਹਾਂਜੀ, ਉਸ ਦੇ ਵਾਸਤੇ ਜਿਹੜੀਆਂ ਸਾਰੀਆਂ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਐਸਐਸਸੀ ਟੀਮਾਂ, ਐਫਐਸਸੀ ਟੀਮਾਂ ਜਿਹੜੀਆਂ ਵਾ, ਸਾਰੇ ਜ਼ਿਲ੍ਹੇ ਦੇ ਵਿੱਚ ਜਿਹੜੇ ਕੈਮਰੇ ਗੱਡੀਆਂ ਉੱਤੇ ਲੱਗੇ ਹੋਏ ਆ, ਘੁੰਮ ਰਹੇ ਆ। ਇਸ ਤੋਂ ਇਲਾਵਾ ਜਿਹੜੇ ਚੌਵੀ ਘੰਟੇ ਜਿਹੜੇ ਆ ਸ- ਜਿਹੜੇ ਆਪਣੇ ਨਾਕੇ ਜਿਹੜੇ ਆ, ਉਹ ਇੰਟਰ ਸਟੇਟ, ਇੰਟਰ ਡਿਸਟ੍ਰਿਕਟ ਨਾਕੇ ਲਾਏ ਗਏ ਆ ਤੇ ਸੈਕੰਡ ਲਾਈਨ ਆਫ ਡਿਫੈਂਸ ਦੇ ਉੱਤੇ ਜਿਹੜੇ ਨਾਕੇ ਲਾਏ ਗਏ ਆ। ਇਸ ਤੋਂ ਇਲਾਵਾ ਸ- ਸ਼ਹਿਰ ਦੇ ਵਿੱਚ, ਸ਼ਹਿਰੀ ਏਰੀਏ ਵਿੱਚ ਪੀਸੀਆਰ ਘੁੰਮ ਰਹੀਆਂ ਨੇ ਅਤੇ ਜਿਹੜੇ ਹੋਰ ਵੀ ਗਾਹੇ ਬਗਾਹੇ ਐਸਐਚਓ ਵੀ ਇਹਦੇ ਨਾਕੇ ਲਾ ਕੇ ਜਿਹੜੀ ਪੂਰੀ ਮੁਸਤੈਦੀ ਨਾਲ ਡਿਊਟੀ ਕਰ ਰਹੇ ਆ।
ਕੁਝ ਪਤਾ ਲੱਗਾ ਕਿ ਜਿਹੜੀ ਸ਼ਰਾਬ ਨਿਕਲ ਰਹੀ ਸੀ, ਇਹ ਕਿੱਥੇ ਵਰਤੀ ਜਾਣੀ ਸੀਗੀ?
ਇਹ ਸ਼ਰਾਬ ਅੱਗੇ ਅ, ਵੇਚਦੇ ਹੀ ਆ, ਵੱਖ-ਵੱਖ ਥਾਵਾਂ ਦੇ ਉੱਤੇ ਲੈ ਕੇ ਜਾ ਕੇ ਅੱਗੇ ਸੇਲ ਕਰਦੇ ਆ।
ਠੀਕ ਹੈ, ਧੰਨਵਾਦ।
ਹਾਂਜੀ।